ਖਵਾਈ ਜਾਈ ਘਰ ਫਿਰ, ਮੈਨੂੰ ਕੀ ਹੈ? ਕਰਨੀ ਤਾਂ ਤੂੰ ਆਦੀ ਮਰਜ਼ੀ ਹੈ, ਇਹ ਤਾਂ ਮੈਨੂੰ ਪਤਾ ਹੈ।
ਉਹ ਤੂੰ ਗੱਲ ਕਦੇ ਮੇਰੀ ਵੀ ਸਮਝ ਲਿਆ ਕਰ, ਜਦੋਂ ਤੈਨੂੰ ਨੋਟ ਫੜਾਉਣੇ ਆ ਉਦੋਂ ਸਾਂਭ ਲਿਆ ਕਰ, ਜਦੋਂ ਮੰਗਦੇ ਆ ਸਾਨੂੰ ਫੜਾ ਦਿਆ ਕਰ, ਠੀਕ ਹੈ ਨਾ? ਤੇ ਜਿਹੜੀ ਗੱਲ ਰਹੀ ਜਿੱਤਣ ਦੀ, ਉਹ ਨਾ ਤੂੰ ਫਿਕਰ ਕਰ।
ਚੱਲ ਚੰਗਾ ਠੀਕ ਹੈ, ਪਰ ਐਤਕੀ ਸੰਭਲ ਕੇ ਚੱਲੀ, ਮੈਨੂੰ ਲੱਗਦਾ ਨਹੀਂ ਵੀ ਆਪਾਂ ਐਤਕੀ ਜਿੱਤਾਂਗੇ।
ਠੀਕ ਹੈ ਠੀਕ ਹੈ, ਫਿਰ ਸ਼ਾਮ ਨੂੰ ਆ ਜਿਓ, ਬੈਠਾਂਗੇ, ਖਾਵਾਂ ਪੀਵਾਂਗੇ। ਠੀਕ ਹੈ, ਸ਼ਾਮ ਤੱਕ ਆ ਜੀ ਫਿਰ ਤੂੰ।
ਆਪਾਂ ਕੀ ਲੈਣਾ ਸਰਪੰਚੀ ਚ ਉੱਠ ਕੇ, ਆਪਣਾ ਵਧੀਆ ਸਰਦਾ ਵਰਦਾ ਗਾ, ਐਵੇਂ ਪੰਗਿਆਂ ਚ ਨਾ ਵੜੋ ਤੁਸੀਂ।
ਉਹ ਸਰਦਾ ਤਾਂ ਸਾਰਿਆਂ ਦੇ ਹੁੰਦਾ, ਗੱਲ ਸਾਰਿਆਂ ਦੀ ਨਹੀਂ ਹੁੰਦੀ। ਮੈਨੂੰ ਆਹੀ ਪਿੰਡ ਦੇ ਕੰਮ ਹੋਣਗੇ, ਇੱਕ ਕੰਮ ਨਹੀਂ ਹੋਇਆ ਪਿੰਡ ਦਾ।
ਇਹ ਤਾਂ ਹੈਗੀ ਆ, ਫਿਰ ਪਿੰਡ ਦੇ ਲੋਕ ਬਹੁਤ ਲੱਗਣ ਲੱਗ ਜਾਂਦੇ ਆਗੇ।
ਨਾ ਖਾਵਾਂਗੇ ਫੇਰ ਕਿਵੇਂ ਕਹਿ ਜਾਣਗੇ?
ਇਹ ਤਾਂ ਠੀਕ ਆ ਗੱਲ।
ਕੀ ਹੋ ਗਿਆ ਡੈਡੀ, ਕਿਵੇਂ ਬੋਲੀ ਜਾਂਦੇ ਹੋ?
ਉਹ ਬੋਲਦੇ ਨਹੀਂ ਪੁੱਤਾ, ਉਹ ਤਾਂ ਗੱਲ ਸਰਪੰਚੀ ਦੀ ਹੋਈ ਜਾਂਦੀ ਸੀ। ਇਹ ਕਹਿੰਦੀ ਤੂੰ ਕੀ ਲੈਣਾ ਕਿ ਵੋਟਾਂ 'ਚ ਖੜਾ ਹੋ ਕੇ।
ਹਾਂ, ਮੈਂ ਵੀ ਸੁਣਿਆ ਵੀ ਤੁਸੀਂ ਸਰਪੰਚੀ 'ਚ ਖੜੇ ਹੋਣਾ।
ਉਹ ਪੁੱਤਾ ਇਹ ਤਾਂ ਕੱਲ੍ਹ ਹੀ ਆਇਆ ਬਣਾਈ ਆ।
ਉਹ ਤਾਂ ਠੀਕ ਹੈ ਡੈਡੀ ਜੀ, ਰਾਇਤਾ ਬਣਾ ਲਈ ਚੰਗੀ ਗੱਲ ਆ। ਆ ਪਹਿਲਾਂ ਤਾਏ ਵੱਲ ਦੇਖ ਲਓ, ਕੁਛ ਬਣਾਇਆ ਪਿੰਡ ਦਾ? ਹਜੇ ਤੱਕ ਲੋਕਾਂ ਤੋਂ ਗਾਲਾਂ ਸੁਣਦਾ ਹੈ।
ਆਪਾਂ ਕੰਮ ਹੀ ਕਰਨੇ ਆ, ਕੋਈ ਪੈਸਾ ਨਹੀਂ ਖਾਣਾ ਆਪਾਂ, ਇਹ ਤੇਰੇ ਨਾਲ ਮੇਰਾ ਵਾਅਦਾ ਰਿਹਾ।
ਸਹੀ ਗੱਲ ਹੈ ਡੈਡੀ ਜੀ, ਨਾਲੇ ਲੋਕ ਵੀ ਅਸੀਸਾਂ ਦਿੰਦੇ ਨੇ।
ਜੀ
ਆ ਗਲੀਆਂ ਦੇਖ ਲਓ।
ਜਿਉਂਦੇ ਰਹੋ। ਹੋਰ ਸੁਣਾ, ਕੀ ਹਾਲ ਵਾਲੇ ਹੈ?
ਠੀਕ ਹੈ, ਵਧੀਆ।
ਮੈਂ ਤੈਨੂੰ ਉਡੀਕੀ ਜਾਂਦਾ ਸੀ ਕਦੋਂ ਦਾ, ਮੈਂ ਟਾਈਮ ਦੇ ਕੇ ਮੈਂ ਕਿਹਾ ਆਏ ਨਹੀਂ ਹਾਲੇ ਤਾਈਂ।
ਅੱਛਾ, ਠੀਕ ਹੀ ਜਾਂਦੇ ਸੀ। ਕਿਵੇਂ ਕੀ ਹੋ ਗਿਆ? ਕਿਵੇਂ ਅੱਜ ਐਮਰਜੈਂਸੀ ਬੁਲਾ ਲਿਆ ਮੈਨੂੰ?
ਬਹੁਤ ਜ਼ਰੂਰੀ ਕੰਮ ਹੈ ਤੇਰੇ ਤਾਈਂ।
ਅੱਛਾ ਦੱਸੋ, ਕੋਈ ਗੱਲ ਨਹੀਂ, ਤੁਹਾਡੇ ਕੰਮ ਨਹੀਂ ਆਵਾਂਗੇ ਹੋਰ ਕਦੋਂ ਕੰਮ ਆਵਾਂਗੇ ਆਪਾਂ?
ਉਹ ਛੋਟਾ ਭਾਈ ਮੇਰਾ ਚਰਨਾ, ਉਹ ਮੇਰੇ ਬਰਾਬਰੀ ਖੜਾ ਹੋ ਗਿਆ ਵੋਟਾਂ 'ਚ।
ਹੂੰ, ਲੈ ਬਰਾਬਰ ਖੜਾ ਹੋ ਗਿਆ।
ਹੋਰ।
ਉਹ ਹੈ ਕਿਵੇਂ ਹੋ ਪਿੰਡ 'ਚ ਤਾਂ ਕੋਈ ਇਹੋ ਜਿਹੀ ਖਬਰ ਨਹੀਂ ਹੈਗੀ, ਠੀਕ ਹੈ?
ਹਾਂ ਹਾਂ ਹਾਂ।
ਤੇ ਜੇ ਕਹਿਣਾ ਤਾਂ ਤੈਨੂੰ ਪਤਾ ਹੀ ਹੈ, ਫਿਰ ਹੱਥ ਨੂੰ ਆਪਾਂ ਖਬਰ ਲਿਆ ਦਿੰਦੇ ਆ।
ਨਹੀਂ ਨਹੀਂ, ਉਹ ਤਾਂ ਜਮਾਂ ਗੱਲ ਪੱਕੀ ਹੈ। ਖਬਰ ਕਦੋਂ ਦੇਂਗਾ ਮੈਨੂੰ ਤੂੰ?
ਅੱਛਾ, ਬਸ ਸ਼ਾਮ ਤੱਕ ਦੇ ਦਿੰਦੇ ਆ, ਐਡੀ ਗੱਲ ਆ।
ਸ਼ਾਮ ਨੂੰ ਫਿਰ ਹੋਰ ਲਈ ਦੋ ਚਾਰ ਬੰਦੇ ਯਾਰ, ਬੈਠਾਂਗੇ।
ਬੈਠਾਂਗੇ, ਤੂੰ ਤਿਆਰ ਰੱਖੀ ਬਸ ਦੋ ਬੋਤਲਾਂ।
ਹੈਂ, ਗੱਲ ਹੀ ਕੁਛ ਨਹੀਂ।
ਮੈਂ ਜਾਵਾਂ ਫਿਰ? ਜਾਵਾਂ ਫਿਰ ਮੈਂ?
ਹਾਂ ਹਾਂ ਹਾਂ।
ਚਿੰਤਾ ਮੁਕਤ ਹੋ ਜਾ ਹੁਣ। ਲਾਰਾ ਲਾ ਕੇ ਤੋਰ ਦਿੰਦਾ ਗਾ ਪਤੰਦਰ। ਹੂੰ,
ਫਿਰ ਉਹੀ ਗੱਲ ਆ ਨਾ, ਜੇ ਆਹ ਗੱਲ ਆਉਂਦੀ ਮੈਨੂੰ ਕੀ ਲੋੜ ਸੀ ਪੰਗੇ ਲੈਣ ਦੀ ਸਰਪੰਚੀਆਂ 'ਚ, ਤਾਂ ਹੀ ਮੈਂ ਲੈ ਰਿਹਾ ਗਾਹਾਂ ਨੂੰ।
ਅੱਛਾ, ਤੂੰ ਸਰਪੰਚੀ ਚ ਪੰਗਾ ਲੈ ਰਿਹਾ ਹੈ?
ਹਾਂ ਹਾਂ, ਫਿਰ ਆਪਾਂ ਗਾਹਾਂ ਨੂੰ ਕੰਮ ਕਰਾਂਗੇ ਥਾੜ ਤਾੜ, ਕੋਈ ਗੱਲ ਨਹੀਂ।
ਚੱਲ ਠੀਕ ਹੈ ਬਾਈ, ਹੁਣ ਤਾਂ ਫਿਰ ਗੁਰਚਰਨ ਸਿੰਘ ਕਹਿਣਾ ਪਿਆ ਕਰੂ ਹਨਾ।
ਠੀਕ ਹੈ ਠੀਕ ਹੈ। ਉਹ ਚੱਲ ਕੋਈ ਨਹੀਂ, ਕਿਵੇਂ ਕਹਿ ਦੀ, ਆਪਾਂ ਨੂੰ ਤਾਂ ਇੰਨਾ ਕੋਈ ਹੈ ਨਹੀਂ ਯਾਰ, ਆਪਾਂ ਤਾਂ ਕੰਮ ਹੀ ਕਰਨੇ ਪਿੰਡ 'ਚ।
ਚਲੋ ਗੁਰਚਰਨ ਸਿੰਘ ਜੀ, ਫਿਰ ਮਾਫ ਕਰੇ ਜੇ ਚਰਨਾ ਕਹਿ- ਕਿਹਾ ਗਿਆ ਤੇ ਉਹ ਚਰਨਾ ਟੀਚਰਾਂ ਨਹੀਂ, ਉਹ ਫਿਰ ਐ ਨਾ ਹੁਣ ਤੋਂ ਫੀਲਿੰਗ ਆਵੇ ਫੇਰ ਹੈਗੀ।
ਹੈਂ, ਚਲ ਉਹ ਕੋਈ ਗੱਲ ਨਹੀਂ ਯਾਰ, ਤੂੰ ਤਾਂ ਟੀਚਰਾਂ ਕਰਨ ਲੱਗ ਗਿਆ।
ਅਸੀਂ ਤੇਰੇ ਨਾਲ ਆ। ਚੰਗਾ ਚੰਗਾ, ਸਤਿ ਸ੍ਰੀ ਅਕਾਲ ਜੀ।
ਚੱਲ ਠੀਕ ਹੈ, ਇੰਨੀ ਬਹੁਤ ਆ ਜਿਹੜਾ ਕਹਿ ਤਾ ਤੂੰ।
ਹੂੰ,
ਕੀ ਸੋਚਿਆ ਫਿਰ ਜੀਵਨ ਆਇਆ ਸੀ?
ਹੁਣ ਬਣੂ ਗੱਲ।
ਉਹ ਸੋਚਣਾ ਕਿਸੇ ਗੱਲ ਤਾਂ ਜਿਹੜੀ ਮਹਿੰਦਰ ਤੂੰ ਕਹੀ ਸੀ ਨਾ, ਉਹੀ ਹੋ ਗਈ।
ਅੱਛਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਪਤਾ ਨਹੀਂ ਕੀ ਤਾਂ ਤੋਂ ਹੀ ਪਤਾ ਲੱਗ ਜਾਂਦਾ।
ਹਾਂ ਹਾਂ, ਨਹੀਂ ਉਹ ਖੜਾ ਹੋਊਗਾ ਕਿ ਸਮਝ ਹੋ ਹੀ ਗਿਆ ਵੋਟਾਂ 'ਚ। ਹੈਂ, ਤੇ ਹੁਣ ਆਪਾਂ ਨੂੰ ਕੋਈ ਨਾ ਕੋਈ ਨਾ ਸਕੀਮ ਲਾਉਣੀ ਪਊ।
ਹਾਂ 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 ਹਾਂ, ਲਾਉਣੀ ਪਊ।
ਹਾਂ,
ਫੇਰ ਕੋਈ ਸੋਚੀ ਹੈ?
ਸੋਚਣਾ ਤਾਂ ਐਂ ਦੱਸ ਵੀ ਜਿਹੜੀ ਮੈਂ ਉਹ ਲੈ ਕੇ ਆਇਆ ਸੀ ਨਾ ਘਰੇ ਦਵਾਈ ਦੀ, ਮਿੱਠੀ ਚੀਜ਼ ਬਣਾ ਲਈ ਕੋਈ,
ਹਾਂ, ਖੀਰ ਨਾ ਬਣਾ ਲਾ,
ਕੁਛ ਬਣਾ ਲਈ, ਬਾਹਲਾ ਬਣਾ ਲੈ ਕੇ ਜਾਈਂ ਵੀ ਕੋਈ ਹੋਰ ਖਾ ਜੇ।
ਕੌਲੀ ਕੁ ਲੈ ਜੂ।
ਹਾਂ, ਥੋੜ੍ਹੀ ਜਿਹੀ ਬਣਾ ਕੇ ਲੈ ਜਾ ਤੇ ਉਹ ਪਾ ਕੇ ਦੇ ਆ, ਬਸ ਜਦੋਂ ਉਲਝ ਗਿਆ ਫਿਰ ਆਪਣਾ ਤਾਂ ਇੰਨੇ ਵੋਟਾਂ ਲੰਘ ਜਾਣਗੀਆਂ।
ਹਾਂ।